ਇੱਕ ਪਿੰਡ ਦੇ ਵਿੱਚ ਬਾਬਾ ਜਲਧਾਰਾ ਕਰਨ ਤੋਂ ਬਾਅਦ ਏਡਾ ਵੱਡਾ ਚਮਤਕਾਰ ਦਿਖਾਉਂਦਾ ਹੈ ਕਿ ਪਿੰਡ ਵਾਲੇ ਵੀ ਹੈਰਾਨ ਰਹਿ ਜਾਂਦੇ ਨੇ ਕਿ ਏਡਾ ਵੱਡਾ ਚਮਤਕਾਰ ਬਾਬੇ ਨੇ ਕਰ ਕਿਵੇਂ ਦਿੱਤਾ। ਉਹ ਚਮਤਕਾਰ ਬਾਬੇ ਨੇ ਕੀ ਕੀਤਾ, ਆਪਾਂ ਸਾਰਾ ਅੱਗੇ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਤੇ ਇਸ ਤੋਂ ਪਹਿਲਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ, ਕਮੈਂਟ ਕਰਕੇ ਆਪਦੀ ਰਾਏ ਜ਼ਰੂਰ ਦੱਸਿਓ। ਗੱਲ ਐਵੇਂ ਹੈ ਕਿ ਪਿੰਡ ਸਿਰਸੀਵਾਲਾ, ਜਿਹੜਾ ਕਿ ਬੁਢਲਾਡੇ ਹਲਕੇ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਡੇਰੇ ਦੇ ਵਿੱਚ ਬਾਬਾ ਆਉਂਦਾ ਤੇ ਪਿੰਡ ਵਾਲੇ ਲੋਕ ਉਸ ਦੇ ਨਾਲ ਜੁੜਦੇ ਨੇ ਤੇ ਉਹ ਜਲਧਾਰਾ ਸ਼ੁਰੂ ਕਰਦਾ। ਜਲਧਾਰਾ ਕਰਨ ਤੋਂ ਬਾਅਦ ਤਾਂ ਉੱਥੇ ਉਹ ਭੰਡਾਰਾ ਵਗੈਰਾ ਵੀ ਲਾਉਂਦਾ, ਤਾਂ ਉਸ ਤੋਂ ਬਾਅਦ ਉਹ ਲੋਕਾਂ ਤੋਂ ਪੈਸੇ ਇਕੱਠੇ ਕਰਦਾ, ਕਿਸੇ ਤੋਂ 80,000, ਕਿਸੇ ਤੋਂ 2 ਲੱਖ, ਕਿਸੇ ਤੋਂ ਲੱਖ, ਉਹ ਇਦਾਂ ਪੈਸੇ ਇਕੱਠੇ ਕਰਦਾ। ਤਾਂ ਉਸ ਤੋਂ ਬਾਅਦ ਉਹ ਸੰਗਤ ਨੂੰ ਆਖਦਾ ਕਿ ਆਪਾਂ ਨੈਣਾ ਦੇਵੀ ਦਰਸ਼ਨ ਕਰਨ ਜਾਣਾ ਹੈ। ਤਾਂ ਸੰਗਤ ਉਸ ਦੇ ਨਾਲ ਨੈਣਾ ਦੇਵੀ ਦਰਸ਼ਨ ਕਰਨ ਚਲੀ ਜਾਂਦੀ ਹੈ। ਤਾਂ ਨੈਣਾ ਦੇਵੀ ਦਰਸ਼ਨ ਕਰਨ ਤੋਂ ਬਾਅਦ ਜਦੋਂ ਵਾਪਸ ਪਟਿਆਲੇ ਪਹੁੰਚਦੇ ਨੇ ਤਾਂ ਉੱਥੇ ਇੱਕ ਢਾਬੇ ਦੇ ਉੱਤੇ ਰੋਟੀ ਖਾਣ ਲਈ ਉਹ ਸਾਰੀ ਸੰਗਤ ਤੇ ਬਾਬਾ ਰੁਕ ਜਾਂਦੇ ਨੇ। ਉਹ ਬਾਬਾ ਫੋਨ ਦਾ ਬਹਾਨਾ ਲਾ ਕੇ ਉਹ ਸਾਰੀ ਸੰਗਤ ਦੇ ਅੱਖਾਂ ਤੋਂ ਓਹਲੇ ਹੋ ਜਾਂਦਾ ਹੈ, ਮਤਲਬ ਉਹ ਉੱਥੋਂ ਰਫੂ ਚੱਕਰ ਹੋ ਜਾਂਦਾ ਹੈ। ਮੁੜ ਕੇ ਉਹ ਬਾਬਾ ਕਿਸੇ ਨੂੰ ਨਹੀਂ ਲੱਭਦਾ। ਤਾਂ ਜਦੋਂ ਸਾਰੀ ਸੰਗਤ ਪਿੰਡ ਆਉਂਦੀ ਹੈ ਤਾਂ ਪਿੰਡ ਦੇ ਵਿੱਚ ਰੌਲਾ ਪੈਂਦਾ ਕਿ ਇੱਦਾਂ ਇੱਦਾਂ ਕਰਕੇ ਬਾਬਾ ਹੈ ਜਿਹੜਾ ਉਹ ਫਰਾਰ ਹੋ ਗਿਆ। ਤਾਂ ਫਿਰ ਸਾਰਿਆਂ ਨੇ ਦੱਸਿਆ ਕਿ ਮੈਥੋਂ 80,000 ਲੈ ਗਿਆ, ਕੋਈ ਕਹਿੰਦਾ ਮੈਥੋਂ 2.5 ਲੱਖ ਲੈ ਗਿਆ, ਕੋਈ ਕਹਿੰਦਾ ਮੈਥੋਂ 3 ਲੈ ਗਿਆ। ਕੁੱਲ ਮਿਲਾ ਕੇ 15-16 ਲੱਖ ਰੁਪਈਆ ਉਸ ਪਿੰਡ ਦੇ ਵਿੱਚ ਬਾਬਾ ਠੱਗੀ ਮਾਰ ਕੇ ਰਫੂ ਚੱਕਰ ਹੋ ਗਿਆ। ਜੇਕਰ ਤੁਸੀਂ ਪਿੰਡ ਦੇ ਲੋਕਾਂ ਦੇ ਬਿਆਨ ਸੁਣਨਾ ਚਾਹੁੰਦੇ ਹੋ ਤਾਂ ਕਮੈਂਟਾਂ ਦੇ ਵਿੱਚ ਲਿੰਕ ਪਿਆ ਹੈ, ਤਾਂ ਉੱਥੇ ਜਾ ਕੇ ਪਿੰਡ ਵਾਲਿਆਂ ਦੇ ਤੁਸੀਂ ਬਿਆਨ ਸੁਣ ਸਕਦੇ ਹੋ ਕਿ ਉਹ ਬਾਬੇ ਬਾਰੇ ਕੀ ਆਖ ਰਹੇ ਨੇ। ਮੈਂ ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਦੇ ਵਿੱਚ ਇਹਨਾਂ ਬਾਬਿਆਂ ਦੇ ਬਾਰੇ ਬੋਲ ਚੁੱਕਿਆ ਕਿ ਇਹਨਾਂ ਬਾਬਿਆਂ ਕੋਲੇ ਕੁਝ ਨਹੀਂ। ਜਿਹੜੇ ਇਹ ਬਾਬੇ ਡੇਰਿਆਂ ਦੇ ਵਿੱਚ ਬੈਠੇ ਨੇ, ਜ਼ਿਆਦਾਤਰ ਬਾਬੇ ਘਰੋਂ ਕੱਢੇ ਹੋਏ ਨੇ, ਘਰ ਗ੍ਰਹਿਸਤੀ ਤੋਂ ਭੱਜੇ ਹੋਏ ਨੇ ਜਾਂ ਘਰੋਂ ਆਪ ਫਰਾਰ ਹੋਏ ਹੋਏ ਨੇ। 100 ਦੇ ਵਿੱਚੋਂ ਪੰਜ ਸੱਤ ਸਾਧੂ ਸੰਤ ਹੋਣਗੇ ਜਿਹੜੇ ਕਿ ਪ੍ਰਮਾਤਮਾ ਨਾਲ ਜੁੜੇ ਹੋਏ ਨੇ, ਬਾਕੀ ਸਾਰੇ ਇਹੋ ਪੁੱਠੇ ਸਿੱਧੇ ਕੰਮ ਕਰ ਰਹੇ ਨੇ ਕਿ ਅੱਜ ਇੱਥੇ ਬੈਠ ਕੇ ਇੱਥੋਂ ਪੈਸੇ ਇਕੱਠੇ ਕਰਕੇ ਭੱਜ ਗਿਆ ਤਾਂ ਉਹ ਪੰਜਾਬ ਦੇ ਹੋਰ ਪਿੰਡ ਵਿੱਚ ਜਾ ਬੈਠਦੇ ਨੇ, ਉੱਥੋਂ ਪੈਸੇ ਇਕੱਠੇ ਕਰਕੇ ਭੱਜ ਕੇ ਹੋਰ ਬੈਠਦੇ ਨੇ। ਇਦਾਂ ਹੀ ਇਹਨਾਂ ਦਾ ਸਰਕਲ ਹੈ ਜਿਹੜਾ ਚੱਲਦਾ ਰਹਿੰਦਾ ਹੈ। ਤਾਂ ਆਪਣੇ ਲੋਕਾਂ ਨੂੰ ਸਮਝ ਆਉਣੀ ਚਾਹੀਦੀ ਹੈ ਕਿ ਇਹਨਾਂ ਤੋਂ ਆਪਾਂ ਨੂੰ ਬਚਣਾ ਚਾਹੀਦਾ। ਇਹਨਾਂ ਦੇ ਕੋਲ ਕੁਝ ਨਹੀਂ ਹੈਗਾ ਜੋ ਤੁਹਾਨੂੰ ਇਹ ਦੇ ਸਕਣ। ਇਹ ਸਿਰਫ ਪੈਸੇ ਇਕੱਠੇ ਕਰਦੇ ਨੇ, ਆਪਦੀਆਂ ਅਯਾਸ਼ੀਆਂ ਕਰਦੇ ਨੇ ਜਾਂ ਫਿਰ ਇਹ ਜਨਾਨੀਆਂ ਬਾਜ਼ੀਆਂ ਵੀ ਕਰਦੇ ਨੇ। ਬਹੁਤ ਸਾਰੇ ਪਿੰਡਾਂ ਦੇ ਵਿੱਚ ਆਪਾਂ ਦੇਖਿਆ ਹੈ ਕਿ ਬਾਬਾ ਪਿੰਡ ਦੇ ਵਿੱਚੋਂ ਕਿਸੇ ਨੂੰ ਧੀ ਨੂੰ ਲੈ ਕੇ ਫਰਾਰ ਹੋ ਗਿਆ। ਬਹੁਤ ਸਾਰੀਆਂ ਇਹੋ ਜਿਹੀਆਂ ਖਬਰਾਂ ਆਪਾਂ ਅਕਸਰ ਹੀ ਦੇਖਦੇ ਰਹਿੰਦੇ ਹਾਂ। ਸਾਰੇ ਹੀ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਬੂਬਨਿਆਂ ਦਾ ਤੁਸੀਂ ਖਹਿੜਾ ਛੱਡੋ। ਜਿਹੜੇ ਵੀ ਧਰਮ ਨੂੰ ਮੰਨਦੇ ਹੋ, ਹਿੰਦੂ ਹੋ, ਮੁਸਲਮਾਨ ਹੋ, ਸਿੱਖ ਹੋ, ਆਪਦੇ ਧਰਮ ਨੂੰ ਮੰਨੋ, ਆਪਣੇ ਪਰਮਾਤਮਾ ਦੀ ਪੂਜਾ ਕਰੋ, ਨਾ ਕਿ ਇਹਨਾਂ ਪਖੰਡੀਆਂ ਦੀ। ਧੰਨਵਾਦ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ।